ਤੇ ਹਾਜ਼ਰੀਨ ਦੋਸਤੋ, ਲੋਕ ਜਿਨ੍ਹਾਂ ਨੂੰ ਸ਼ੂਦਰ ਕਹਿੰਦੇ ਪੂਜਣ ਯੋਗ ਠਹਿਰਾਵਾਂਗੇ। ਆ ਭੋਲੇ ਭਾਲੇ ਲੋਕਾਂ ਨੂੰ ਵੀ ਵੱਡੇ ਵਿਦਵਾਨ ਬਣਾਵਾਂਗੇ। ਉਸ ਕਲਮਾ ਵੰਡਣ ਵਾਲੇ ਗੁਰੂ, ਕ੍ਰਾਂਤੀਕਾਰੀ ਗੁਰੂ ਦਾ ਬੁਲੰਦ ਕੀਤਾ ਜੈਕਾਰਾ ਬੁਲਾਓ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਬੋਲੀ ਦੇ ਨਾਂ ਪੰਜਾਬੀ ਬੋਲੀ ਦੇ ਨਾਂ ਦਰਸ਼ਨ ਸਿੰਘ ਗੁਰੂ, ਅਮਨਦੀਪ ਸਿੰਘ ਟੱਲੇਵਾਲੀਆ ਦਾਸ ਦਾ ਬੇਟਾ ਤੇ ਦਾਸ ਸੰਪੂਰਨ ਸਿੰਘ ਟੱਲੇਵਾਲੀਆ ਦਾ ਕਵਿਸ਼ਰੀ ਜਥਾ ਹੈ, ਇੰਜ ਬਿਆਨ ਕਰਦਾ ਬਈ।
ਮਾਂ ਬੋਲੀ ਪੰਜਾਬੀ ਏ, ਵੱਡਾ ਤੇਰਾ ਪਰਿਵਾਰ, ਜੰਮੀ ਵਿੱਚ ਪੰਜਾਬ ਦੇ, ਫੈਲੀ ਵਿੱਚ ਸੰਸਾਰ।
ਅੱਧ ਕਟਿੱਪੀ ਬਿੰਦੀ ਸਿਆਰੀ ਅਤੇ ਬਿਹਾਰੀ ਜੀ, ਹੋੜਾ ਅਤੇ ਕਨੌੜਾ ਕਰਦੇ ਗੱਲ ਨਿਆਰੀ ਜੀ।
ਹਾਂ ਬਈ ਔਂਕੜ ਅਤੇ ਦਲੈਂਕੜ ਕਰਦੇ ਗੱਲ ਖੁਮਾਰਾਂ ਦੀ, ਇਹ ਗੁਰੂਆਂ ਦੀ ਬੋਲੀ ਬੋਲੀ ਨਹੀਂ ਗਵਾਰਾਂ ਦੀ।
ਕੋਲ ਫਰੀਦ ਦੇ ਨਾਥਾਂ ਕੋਲੋਂ ਆਈ ਪੰਜਾਬੀ ਏ, ਨਾਮਦੇਵ ਰਵਿਦਾਸ ਨੇ ਗਲ ਨਾਲ ਲਾਈ ਪੰਜਾਬੀ ਏ।
ਹਾਂ ਬਈ ਭਗਤ ਬਾਣੀ ਵਿੱਚ ਕੀਤੀ ਗੱਲ ਉੱਚਿਆਂ ਕਿਰਦਾਰਾਂ ਦੀ, ਇਹ ਗੁਰੂਆਂ ਦੀ ਬੋਲੀ ਬੋਲੀ ਨਹੀਂ ਗਦਾਰਾਂ ਦੀ।
ਗੁਰੂ ਨਾਨਕ ਨੇ ਆਪਣੀ ਗੱਲ ਪੰਜਾਬੀ ਵਿੱਚ ਆਖੀ, ਕਿਰਤ ਕਰੋ ਵੰਡ ਛਕਣ ਦੀ ਅੱਜ ਇਤਿਹਾਸ ਭਰੇ ਸਾਖੀ।
ਹਾਂ ਬਈ ਕਰਦੀ ਦੁਖੜੇ ਦੂਰ ਦਵਾਈ ਬਣੀ ਬਿਮਾਰਾਂ ਦੀ, ਇਹ ਗੁਰੂਆਂ ਦੀ ਬੋਲੀ ਬੋਲੀ ਨਹੀਂ ਗਵਾਰਾਂ ਦੀ।
ਗੁਰੂ ਅਰ ਗੁਰੂ ਅੰਗਦ ਨੇ ਦਿੱਤਾ ਰੂਪ ਸਵਾਰ ਪੰਜਾਬੀ ਦਾ, ਗੁਰੂ ਗ੍ਰੰਥ 'ਚ ਹੁੰਦਾ ਨਿਤ ਦੀਦਾਰ ਪੰਜਾਬੀ ਦਾ।
ਹਾਂ ਬਈ ਕਰਦੀ ਨਫ਼ਰਤ ਦੂਰ ਹਟਾਉਂਦੀ ਬਾਤ ਪਿਆਰਾਂ ਦੀ, ਇਹ ਗੁਰੂਆਂ ਦੀ ਬੋਲੀ ਬੋਲੀ ਨਹੀਂ ਗਵਾਰਾਂ ਦੀ।
ਮਾਹੀਆ ਟੱਪੇ ਲੋਰੀ ਕਲੀ ਕਵਿਸ਼ਰੀ ਦੋਹੇ ਨੇ, ਲੰਮੀਆਂ ਹੇਕਾਂ ਵਾਲਿਆਂ ਗੀਤਾਂ ਨੇ ਮਨ ਮੋਹੇ ਨੇ।
ਹਾਂ ਬਈ ਪਤਝੜ ਵਿੱਚ ਬਣਾ ਦਿੰਦੇ ਨੇ ਰੁੱਤ ਬਹਾਰਾਂ ਦੀ, ਇਹ ਗੁਰੂਆਂ ਦੀ ਬੋਲੀ ਬੋਲੀ ਨਹੀਂ ਗਵਾਰਾਂ ਦੀ।
ਸ਼ਾਹ ਹੁਸੈਨ ਵਾਰਸ ਬਾਹੂ ਨੇ ਰੰਗ ਵਿਖਾਇਆ ਹੈ, ਝਾਂਜਰ ਪਾ ਕੇ ਬੁੱਲੇ ਰੁੱਸਿਆ ਯਾਰ ਮਨਾਇਆ ਹੈ।
ਹਾਂ ਬਈ ਦਿੰਦੇ ਪਿਆਰ ਸੁਨੇਹਾ ਕਰਦੇ ਗੱਲ ਦਿਲਦਾਰਾਂ ਦੀ, ਇਹ ਗੁਰੂਆਂ ਦੀ ਬੋਲੀ ਬੋਲੀ ਨਹੀਂ ਗਵਾਰਾਂ ਦੀ।
ਹਿੰਦੂ ਸਿੱਖ ਈਸਾਈ ਮੁਸਲਮਾਨ ਪੰਜਾਬੀ ਏ, ਸਭ ਲੋਕਾਂ ਦੀ ਸਾਂਝੀ ਇੱਕ ਜ਼ਬਾਨ ਪੰਜਾਬੀ ਏ।
ਹਾਂ ਬਈ ਹੱਟੀ ਭੱਠੀ ਸੱਤ ਬਾਜ਼ਾਰਾਂ ਤੇ ਘਰ ਬਾਰਾਂ ਦੀ, ਇਹ ਗੁਰੂਆਂ ਦੀ ਬੋਲੀ ਬੋਲੀ ਨਹੀਂ ਗਵਾਰਾਂ ਦੀ।
ਵਸਣ ਪੰਜਾਬੀ ਜੱਗ ਤੇ ਵੇ ਦੁਨੀਆ ਦੀ ਬੋਲੀ ਏ, ਇਹ ਜੱਗ ਦੀ ਪਟਰਾਣੀ ਨਹੀਂ ਕਿਸੇ ਦੀ ਗੋਲੀ ਏ।
ਹਾਂ ਬਈ ਟੱਲੇ ਵਾਲੀਆ ਬਣ ਗਈ ਏ ਬੋਲੀ ਫਨਕਾਰਾਂ ਦੀ, ਹਾਂ ਬਈ ਬੋਲੀ ਫਨਕਾਰਾਂ ਦੀ, ਇਹ ਗੁਰੂਆਂ ਦੀ ਬੋਲੀ ਬੋਲੀ ਨਹੀਂ ਗਵਾਰਾਂ ਦੀ, ਇਹ ਪੀਰਾਂ ਦੀ ਬੋਲੀ ਬੋਲੀ ਨਹੀਂ ਗਵਾਰਾਂ ਦੀ।